ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਾਂ ਜੁੜ ਚੁੱਕੇ ਹਾਂ Ekta Mission ਦੇ ਨਾਲ, ਕਿਉਂਕਿ ਜਾਤਾਂ ਪਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਇਨਸਾਨੀਅਤ ਦੀ ਸੇਵਾ ਚੱਲ ਰਹੀ ਆ, ਇਹ ਤੁਹਾਡੇ ਸੰਗਤਾਂ ਦੇ ਸਾਥ ਨਾਲ ਹੀ ਸੰਭਵ ਆ। ਕਿਉਂਕਿ ਤੁਸੀਂ ਅਕਸਰ ਹੀ ਪੁੱਛਦੇ ਹੁੰਦੇ ਆ, ਜਦੋਂ ਜੋੜ ਲਾ ਕੇ ਦੇਖਦੇ ਆ ਵੀ ਡੇਲੀ ਇੰਨਾ ਖਰਚਾ ਸੇਵਾ ਦਾ, ਵੀ ਇਹ ਕਿਵੇਂ ਮੈਨੇਜ ਹੋ ਰਿਹਾ। ਜਿਹੜਾ ਇਹ ਸਾਰਾ ਖਰਚਾ ਸੇਵਾ ਦਾ, ਇਹ ਸਾਰੀਆਂ ਸੰਗਤਾਂ ਵੱਲੋਂ ਹੀ ਸੇਵਾਵਾਂ ਕੀਤੀਆਂ ਜਾਂਦੀਆਂ। ਕਿਉਂਕਿ ਅੱਜ ਆਪਾਂ ਖੜੇ ਆ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਜੈਮਲ ਵਾਲਾ। ਹਰੇਕ ਮਹੀਨੇ ਦੀ ਜਿਹੜੀ 16 ਤਰੀਕ ਦੀ ਸੇਵਾ ਉਸ ਸਥਾਨ ਵੱਲੋਂ, ਪ੍ਰਬੰਧਕਾਂ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਜਾਂਦੀ ਆ। ਸੋ ਸਾਡੇ ਵਿੱਚ ਕੋਈ ਸੰਗਤ ਹਾਜ਼ਰ ਵੀ ਆ, ਬਾਕੀ ਕੰਮਾਂ ਕਾਰਾਂ ਦੇ ਚੱਲਦੇ ਘਰਾਂ ਨੂੰ ਵੀ ਜਾ ਚੁੱਕੇ ਆ। ਉਹਨਾਂ ਦੇ ਚਰਨਾਂ ਵਿੱਚ ਵੀ ਸਾਡਾ ਨਮਨ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਕਿਉਂਕਿ ਜਿਹੜੇ ਕਾਰਜ ਚੱਲ ਰਹੇ ਆ, ਇਹਦੇ ਵਿੱਚ ਸਾਡਾ ਸਾਥ ਜਿਹੜਾ ਤੁਸੀਂ ਦੇ ਰਹੇ ਹੋ ਨਾ, ਉਹ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਕਿਉਂਕਿ ਡੇਲੀ ਇੰਨੇ ਹਸਪਤਾਲਾਂ ਤੱਕ ਪਹੁੰਚ ਕਰਨੀ, ਹੁਣ ਆਪਾਂ ਜਲਦੀ ਫਰੀਦਕੋਟ ਅਤੇ ਬਠਿੰਡੇ ਦੇ ਹਸਪਤਾਲਾਂ ਵੱਲ ਨੂੰ ਵੀ ਜਾਣਾ, ਉੱਧਰ ਵੀ ਸੇਵਾ ਦੀ ਬਹੁਤ ਲੋੜ ਆ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਹੁਣ ਆਪਾਂ ਵੱਧ ਚੜ੍ਹ ਕੇ ਜਿੰਨੇ ਵੀ ਜੁੜੇ ਹੋਏ ਆ, ਆਪਾਂ ਤਾਂ ਜੁੜ ਕੇ ਰਹਿਣਾ, ਹੋਰ ਸੰਗਤਾਂ ਨੂੰ ਵੀ ਪ੍ਰੇਰਿਆ ਕਰੀਏ। ਜਿਵੇਂ ਕਿ ਗੁਰਦੁਆਰਾ ਗੁਰੂਸਰ ਸਾਹਿਬ ਇੱਕ ਸਥਾਨ ਹੈ, ਇਸ ਤਰ੍ਹਾਂ ਦੇ ਆਪਣੇ ਪੰਜਾਬ ਦੇ ਵਿੱਚ ਕਿੰਨੇ ਹੀ ਸਥਾਨ ਆ, ਏਡੀਆਂ ਏਡੀਆਂ ਬਿਲਡਿੰਗਾਂ ਆਪਣੇ ਕੋਲੇ, ਤੇ ਆਪਾਂ ਸਿਰਫ ਇੱਕ ਦਿਨ ਲਈ ਸੇਵਾ ਨੂੰ ਵਰਤਣ ਲਈ ਸੰਗਤਾਂ ਨੂੰ ਦੇ ਨਹੀਂ ਸਕਦੇ? ਤੇ ਸੰਗਤਾਂ ਤਾਂ ਤਿਆਰ ਹੁੰਦੀਆਂ, ਸਿਰਫ ਆਪਾਂ ਉਹਨਾਂ ਨੂੰ ਸੁਨੇਹਾ ਲਾਉਣਾ। ਤੇ ਨਾਲ ਦੀ ਨਾਲ ਅਸੀਂ ਇੱਥੋਂ ਦੇ ਮੁੱਖ ਸੇਵਾਦਾਰ ਭਾਈ ਹਰਪ੍ਰੀਤ ਸਿੰਘ ਜੀ ਦਾ ਵੀ ਧੰਨਵਾਦ ਕਰਦੇ ਆ, ਸਮੁੱਚੇ ਨੌਜਵਾਨ ਵੀਰਾਂ ਦਾ, ਕਿਉਂਕਿ ਨੌਜਵਾਨ ਵੀਰਾਂ ਦੇ ਜਿਹੜੇ ਉਪਰਾਲੇ ਆ, ਉਹ ਇੱਥੇ ਦੇਖਣ ਨੂੰ ਮਿਲਦੇ ਆ। ਜਿਵੇਂ ਕਿ ਕੈਂਸਰ ਦੀ ਮੁਫਤ ਦਵਾਈ ਹੋ ਗਈ, ਜਾਂ ਹੋਰ ਵੀ ਇੱਥੇ ਹੁਣ ਦਰਬਾਰ ਹਾਲ ਬਣ ਰਿਹਾ, ਲੰਗਰ ਹਾਲ ਬਣ ਰਿਹਾ, ਇੱਥੇ ਵੀ ਤੁਸੀਂ ਜ਼ਰੂਰ ਆਓ, ਸੇਵਾ ਦੇ ਵਿੱਚ ਵੀ ਆਪਣਾ ਯੋਗਦਾਨ ਜ਼ਰੂਰ ਪਾਓ। ਬਾਕੀ ਮੁੱਖ ਸੇਵਾਦਾਰ ਇੱਥੋਂ ਜਿਹੜੇ ਪਹਿਲਾਂ ਰਹੇ ਆ, ਸਰਪੰਚ ਦਾਰਾ ਸਿੰਘ ਜੀ, ਆਪਾਂ ਹਰੇਕ ਵਾਰੀ ਉਹਨਾਂ ਨੂੰ ਯਾਦ ਕਰੀਦਾ, ਕਿਉਂਕਿ ਉਹਨਾਂ ਨਾਲ ਸਾਡਾ ਬਹੁਤ ਜ਼ਿਆਦਾ ਪ੍ਰੇਮ ਸੀਗਾ, ਕਿਉਂਕਿ ਉਹਨਾਂ ਦੇ ਹਾਜ਼ਰੀ ਦੇ ਵਿੱਚ ਹੀ ਇਸ ਸਥਾਨ ਤੋਂ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਸੀ ਹਸਪਤਾਲਾਂ ਵਾਲੀ। ਸੋ ਉਹਨਾਂ ਨੂੰ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਨਾਲ ਦੀ ਨਾਲ ਹੁਣ ਆਪਾਂ ਇੱਥੋਂ ਆਗਿਆ ਲੈਂਦੇ ਹਾਂ ਸੇਵਾਦਾਰਾਂ ਕੋਲੋਂ, ਕਿਉਂਕਿ ਹੁਣ ਆਪਾਂ ਚਾਲੇ ਮਾਰਨੇ ਆ ਹਸਪਤਾਲਾਂ ਵੱਲ ਨੂੰ। ਤੇ ਜਿਹੜੀ ਵੀਡੀਓ ਹੈ, ਇਹਨੂੰ ਸ਼ੇਅਰ ਕਰਨ ਦਾ ਕੰਮ ਤੁਹਾਡਾ, ਕਿਉਂਕਿ ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ ਆਪਾਂ ਸੇਵਾ ਕਹਿੰਦੇ ਆ। ਤੇ ਮਨ ਕਰਕੇ ਵੀ ਸੇਵਾ ਤੁਸੀਂ ਕਰਿਆ ਕਰੋ ਵੀਡੀਓ ਨੂੰ ਸ਼ੇਅਰ ਕਰਕੇ। ਸੋ ਹੁਣ ਆਪਾਂ ਨਗਰ ਦੀ ਤੇ ਇਹਨਾਂ ਪ੍ਰਬੰਧਕਾਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਲਾ ਕੇ ਇੱਥੋਂ ਸਮਾਪਤੀ ਕਰਦੇ ਹਾਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।